ਕਸ਼ਮੀਰ ਚ ਹੋਏ ਅਤਵਾਦੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਪਾਕਿਸਤਾਨ ਦੇ ਖਿਲਾਫ ਕੜਾ ਰੁਖ ਅਪਣਾਇਆ ਹੈ ਜਿਸ ਦੇ ਚੱਲਦਿਆਂ ਪਾਕਿਸਤਾਨ ਦੇ ਜਿੱਥੇ ਵਿਜੇ ਰੱਦ ਕਰ ਦਿੱਤੇ ਗਏ ਹਨ ਉੱਥੇ ਹੀ ਅਟਾਰੀ ਪੋਸਟ ਵੀ ਬੰਦ ਕਰ ਦਿੱਤੀ ਗਈ ਹੈ ਇੱਥੋਂ ਤੱਕ ਕਿ ਅੰਬੈਸਡਰਾਂ ਨੂੰ ਵੀ ਵਾਪਸ ਜਾਣ ਦੇ ਹੁਕਮ ਦੇ ਦਿੱਤੇ ਗਏ ਨੇ ਇਸ ਸਬਦੇ ਚੱਲਦਿਆਂ ਕਰਤਾਰਪੁਰ ਕੋਰੀਡੋਰ ਜਿਸ ਰਸਤੇ ਤੋਂ ਸ਼ਰਧਾਲੂ ਪਾਕਿਸਤਾਨ ਸਿਤਤ ਗੁਰਦੁਆਰਾ ਕਰਤਾਰਪੁਰ ਸ੍ਰੀ ਨਤਮਸਤਕ ਹੋਣ ਲਈ ਜਾ ਰਹੇ ਹਨ ਉਸ ਬਾਰੇ ਕੋਈ ਵੀ ਅਧਿਕਾਰਿਕ ਫੈਸਲਾ ਨਹੀਂ ਆਇਆ ਲੋਕ ਆਮ ਦਿਨਾ ਵਾਂਗ ਹੀ ਪਾਕਿਸਤਾਨ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਲਈ ਜਾ ਰਹੇ ਨੇ ਇਸ ਸੰਬੰਧੀ ਜਦੋਂ ਸੰਤਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਪਾਕਿਸਤਾਨ ਨੇ ਜੋ ਕੀਤਾ ਉਹ ਗਲਤ ਕੀਤਾ ਹੈ ਪਰ ਕਰਤਾਰਪੁਰ ਸਾਹਿਬ ਸੰਤਾਂ ਦੀ ਆਸਥਾ ਦਾ ਸਥਾਨ ਹੈ ਤੇ ਉਹ ਆਸਥਾ ਲੈ ਕੇ ਹੀ ਗੁਰੂ ਕਰਨਾਤਮਸਤਕ ਹੋਣ ਲਈ ਜਾ ਰਹੇ ਹਨ ਉਹਨਾਂ ਕਿਹਾ ਕਿ ਹਾਲਾਤ ਕੁਝ ਵੀ ਹੋਣ ਪਰ ਕਰਤਾਰਪੁਰ ਕੋਰੀਡੋਰ ਬੰਦ ਨਹੀਂ ਹੋਣਾ ਚਾਹੀਦਾ ਪਰ ਉਹਨਾਂ ਨੂੰ ਡਰ ਜ਼ਰੂਰ ਹੈ ਕਿ ਪਾਕਿਸਤਾਨ ਦੀ ਹਰਕਤ ਦੇ ਚੱਲਦਿਆਂ ਇਹ ਰਸਤਾ ਵੀ ਕਿਤੇ ਬੰਦ ਨਾ ਹੋ ਜਾਵੇ ਹਾਂਜੀ ਡਰੇ ਹੀਗਾ ਕਿ ਪਤਾ ਨਹੀਂ ਦਰਸ਼ਨ ਕਰਨ ਦੇ ਜਾਣ ਕੇ ਨਾ ਜਾਣ ਅਸੀਂ ਹੱਥ ਜੋੜਨੇ ਵੀ ਮਹਾਰਾਜ ਸਾਨੂੰ ਦਰਸ਼ਨ ਦਿਦਾਰੇ ਆਪਣੇ ਦਵਾਓ ਕਰੋ ਸਾਡੇ ਕਰਮਾਂ ਦੇ ਵਿੱਚ ਤੇ ਹੁਣ ਵੇਖੋ ਗਾੜੀ ਵੀ ਪਿੱਛਾ ਕੇ ਪੁੱਛਦੇ ਆ ਕਿ ਜਾਂਦੇ ਹੈਗੇ ਜਾਂਣ ਦਿੰਦੇ ਕਿ ਨਹੀਂ ਜਾਂਣ ਦਿੰਦੇ ਬਿਲਕੁਲ ਅੱਗੇ ਵੀ ਸੰਗਤ ਗਈ ਹੈ ਜਾ ਰਹੇ ਹੈਗੇ ਹਾਂਜੀ ਲੋਕ ਜਾ ਰਹੇ ਆ ਸੰਗਤ ਗਈ ਹਾਂਜੀ ਤੁਹਾਡੇ ਮਨ ਦੇ ਵਿੱਚ ਕੋਈ ਖੌਫ ਤੇ ਨਹੀਂ ਆ ਉਸ ਪਾਰ ਜਾਣ ਦਾ ਨਹੀਂ ਨਹੀਂ ਖੌਫ ਨਹੀਂ ਕੋਈ ਮੌਤ ਦਾ ਕੀ ਹੈ ਜਿੱਥੇ ਮਰਦੀ ਆ ਜਾਣੀ ਹੈਗੇ ਪਰ ਇਹ ਜਿਹੜਾ ਆ ਕੰਮ ਹੋਇਆ ਇਹ ਬਹੁਤ ਗਲਤ ਹੋਇਆ ਹੈ ਇਹ ਹੋਣਾ ਨਹੀਂ ਚਾਹੀਦਾ ਇਨਸਾਨੀਅਤ ਦੇ ਨਾਂ ਤੇ ਨਹੀਂ ਇਹ ਤਰ੍ਹਾਂ ਚਾਹੀਦਾ ਚਲੋ ਦੁਸ਼ਮੀਰ ਜਿੰਨਾ ਦੀ ਹੈਗੀ ਹੈਗੀ ਆ ਇਹਨਾਂ ਨੂੰ ਤਾਂ ਪਤਾ ਹੀ ਵਿਚਾਰਿਆਂ ਨੂੰ ਕਾ ਕਰੀ ਜਿਹੜੇ ਗਏ ਬਾਹਰ ਇਹ ਬੜੰਨਾਂ ਨੇ ਗਲਤ ਕੀਤਾ ਆ ਇਹ ਫੈਗਾ ਹੈ ਗਦਾਪਲ ਸਿੰਘ ਆ ਜੀ ਅੱਛਾ ਗਦਾਪਲ ਜੀ ਕਿੱਥੋਂ ਆਏ ਮੈਂ ਕੈਨੇਡਾ ਤੋਂ ਆਇਆ ਅੱਛਾ ਕੈਨੇਡਾ ਤੋਂ ਹਾਂਜੀ ਅੱਛਾ ਕਿਵੇਂ ਦੇਖਦੇ ਹੋ ਆ ਜਿਹੜੇ ਦੋ ਦੇਸ਼ਾਂ ਦੇ ਵਿੱਚਕਾਰ ਜਿਹੜਾ ਸ਼ਿਰ ਨਗਰ ਦੇ ਵਿੱਚ ਵੀ ਬਰਸੋ ਹੋਇਆ ਹਾਂਜੀ ਐਲ ਕਮ ਚ ਇੱਕ ਹਮਲਾ ਤੋ ਉਤੋਂ ਬਾਅਦ ਕਈ ਫੈਸਲੇ ਲਏ ਗਏ। ਘਟਾਰੀ ਬੰਦ ਕਰ ਦਿੱਤਾ ਗਿਆ। ਹਾਂਜੀ। ਅੱਜ ਦਰਸ਼ਨ ਵੀ ਚੱਲੇ ਹੋ ਤੁਸੀਂ ਉਸ ਦਾ। ਹਾਂਜੀ। ਹਾਂਜੀ। ਸਾਡੇ ਦਾ ਮਨ ਚ ਨਹੀਂ ਹੈ ਕੋਈ ਵੀ ਇਹਦਾ ਸ਼ਾਂਤੀ ਦੇ ਜਿੱਦਾਂ ਪਹਿਲਾਂ ਜਾਂ ਅੱਗੇ ਵੀ ਜਾਏ ਸੀ। ਉਹ ਸਾਡੇ ਦਾ ਉਹ ਨਹੀਂ ਕੋਈ ਮੰਨਦੀ ਹੈਗੀ ਵੀ ਕੀ ਹੋਇਆ ਕਿਦਾ। ਪਰ ਖਬਰ ਸੁਣੀ ਮਰ ਗਿਆ ਬਦਮਾੜਾ ਹੋਇਆ। ਕਿਉਂ ਹੋਇਆ? ਚੰਗਾ ਨਹੀਂ ਹੋਇਆ। ਬੰਦੇ ਨੇ ਜਾਣਾ ਚਲ ਗਈਆਂ। ਬੱਚੇ ਲੋਵਾਰਸ ਹੋਏ। ਮਾਫੀ ਤੋਂ ਬਿਨਾਂ ਮੜਾਈ ਹੋਇਆ। ਦੋ ਦੇਸ਼ਾਂ ਦੇ ਰਿਸ਼ਤਿਆਂ ਨੂੰ ਦੇਸ਼ਾਂ ਦੇ ਰਿਸ਼ਤੇ ਨੂੰ ਫੰਗਦਾ ਨਹੀਂ ਪੈਣਾ ਚਾਹੀਦਾ ਮਾਰਦਾ ਤਾਂ ਹੋਈ ਹੈ ਇਹ ਬਾਕੀ ਆਮ ਪਬਲਿਕ ਦਾ ਕੋਈ ਕਸੂਰ ਨਹੀਂ ਹੈਗਾ ਇਹ ਤਾਂ ਉਹ ਜਿਹੜੇ ਛੜਾਤੀ ਬੰਦੇ ਆ ਉਹ ਛੜਾਤ ਕਰਦੇ ਆ ਮਾੜੀ ਗੱਲ ਆ ਤੰਗੀ ਬੱਕੇ ਨੂੰ ਹੁੰਦੀ ਆ ਜਿਹੜਾ ਛੜਾਤ ਕਰਨਾ ਚਲੇ ਗਿਆ ਬਾਕੀ ਜਿਹੜੀ ਆਮ ਪਬਲਿਕ ਨੂੰ ਨੂੰ ਤੰਗੀ ਆ ਜ ਤੁਸੀਂ ਅੱਜ ਚੱਲੇ ਹੋ ਮਨ ਦੇ ਵਿੱਚ ਕੋਈ ਡਰ ਨਹੀਂ ਡਰਨੇ ਜੀ ਕੋਈ ਲਾਭ ਨਹੀਂ ਭੈਣ ਇਸ ਗੱਲ ਦਾ ਸੀ ਕਿ ਸ਼ਾਇਦ ਇਹਦਾ ਸਟਾਪਰ ਬੰਦ ਹੋ ਗਿਆ ਹੋਵੇ ਜੀ ਮੈਂ ਹਜੇ ਤਾਂ ਨਹੀਂ ਮਨ ਚ ਆਈ ਗੱਲ ਹੁਣ ਪਗਾਹ ਦੇਖ ਦੇਗੀ ਕਿ ਪਤਾ ਤੈਨੂੰ ਦੱਸਣਾ ਨਹੀਂ ਆਇਆ ਮੈਂ ਰਸਤਾ ਬੰਦ ਹੋ ਗਿਆ ਕਿ ਨਹੀਂ ਹੋ ਗਿਆ ਇਹ ਉੱਥੇ ਜਾ ਕੇ ਪਤਾ ਲੱਗੂਗਾ ਬੰਦ ਹੈ ਨਾ ਯਾਰ ਇੱਕ ਮਿੰਟ ਰੱਖ ਵਾਹਾਂ ਸੇ ਵੀ ਆ ਗਿਆ ਨਮੇਚ ਧਾਰ ਰਹੀਆਂ ਕੋਈ ਦਰਸ਼ਨ ਹੀ ਕਰਦੇ ਹਾਂ ਬਸ ਇਹ ਇਹ ਐਸਾ ਕੁਝ ਜਦੋਂ ਰਾਤ ਇਹ ਫੈਸਲਾ ਆਇਆ ਤਾਂ ਲੱਗਾ ਕਿ ਸ਼ਾਇਦ ਕਰਤਾਰਪੁਰ ਵੀ ਆ ਜਾਂ ਬੰਦ ਨਹੀਂ ਆ ਇਹਦਾ ਕੋਈ ਖਿਆਲ ਨਹੀਂ ਐਸਾ ਕੋਈ ਖਿਆਲ ਨਹੀਂ ਬਸ ਸੈਕਸ਼ਨ ਕਰਨ ਦੀ ਚਾਹੀਦਾ ਹੈ ਐਸਾ ਸੀ ਤਾਂ ਦੱਸੋ ਸੁਣਾਇ ਸੈਕਸ਼ਨ ਕਰਦਾ ਦਾਲ ਸੋਚ ਲਿਆ ਲੈ ਚਾਹੀਦਾ ਨਹੀਂ ਇਹ ਜ਼ਿਕਰਨਾ ਗੁਰੂ ਘਰ ਜਾਣਾ ਦਰਸ਼ਨ ਵਾਸਤੇ ਜਾਣਾ ਚਾਹੀਦਾ ਹੈ ਬਹੁਤ ਵਧੀਆ ਲੱਗਦਾ ਦਰਸ਼ਨ ਦਾ ਦਾਰੇ ਕਰਨ ਤੇ ਕੋਈ ਡਰ ਤੇ ਨਹੀਂ ਨਹੀਂ ਡਰ ਨਹੀਂ ਮੰਨ ਦੇ ਵਿੱਚ ਖੋਫ ਤੇ ਨਹੀਂ ਲੈ ਕੇ ਚੱਲੇ ਨਾ ਜੀ ਗੁਰੂ ਘਰ ਚੱਲੇ ਮਹਾਰਾਜ ਦੇ ਦਰਸ਼ਨ ਕਰਨਾ ਬਾਬੇ ਨਾਨਕ ਦੇ ਇਹ ਤਾਂ ਜ਼ਰੂਰ ਹੋਇਆ ਹੋਏਗਾ ਨਾ ਕਿ ਪਤਾ ਨਹੀਂ ਰਸਤਾ ਬੰਦ ਹੀ ਨਾ ਕਰਦਾ ਹੋਵੇ ਨਹੀਂ ਰਸਤਾ ਬੰਦ ਕਿ ਨਹੀਂ ਕਰਦੇ ਤੁਹਾਨੂੰ ਰਾਤ ਤੇ ਲੱਗਾ ਹੋਇਆ ਰਾਤ ਤਾਂ ਫਿਰ ਹੀਗਾ ਸੀ ਇੱਕ ਵਾਰਾਂ ਤੱਕ ਜਦੋਂ ਕਿਹਾ ਸੀ ਤਾਂ ਕਿਹਾ ਸੀ ਤੇ ਬਾਅਦ ਵਿੱਚ ਕਹਿੰਦੇ ਨਹੀਂ ਕੋਈ ਗੱਲ ਨਹੀਂ ਜਾਓ ਤੁਸੀਂ ਕੋਈ ਡਰ ਨਹੀਂ ਹੋਣੇ ਡਰੇਗਾ ਜੇ ਦੇਖੋ ਸਰਕਾਰ ਨੇ ਆਪਣੇ ਡਿਫੈਂਸ ਲਈ ਸਰਕਾਰ ਦੇ ਇਹ ਆਪਣੀ ਆਵਾਮ ਦੀ ਜਮਾਇਦੇ ਕਹਿ ਦਿਆ ਆਪਣੇ ਜਨਤਾ ਦੀ ਸਰਕਾਰ ਦਾ ਫਰਜ਼ ਹੁੰਦਾ ਉਹਦੀ ਸਿਕਿਉਰਿਟੀ ਕਰਨਾ ਜੋ ਸਰਕਾਰ ਨੇ ਫੈਸਲੇ ਲਏ ਆ ਚਲੋ ਉਹ ਉੱਪਰਲੇ ਆਪਾਂ ਤੇ ਉਸ ਬਾਬਤ ਵਿੱਚ ਕੁਝ ਹੈ ਸੰਗਤ ਦੇ ਦਰਸ਼ਨ ਤੇ ਦਾਰਿਆਂ ਲਈ ਜਾ ਰਹੀ ਹੈ ਸੰਗਤ ਨੂੰ ਨਾ ਰੋਕਿਆ ਜਾਵੇ ਬਸ ਜਿਹੜੇ ਆਪਣੇ ਡਿਫੈਂਸ ਲਈ ਫੈਸਲੇ ਲੈਣੇ ਹਰ ਲਈ ਪਰਸਨਲ ਡਿਫੈਂਸ ਆ ਇਨਸਾਨਾਂ ਦਾ ਵੀ ਆਪਣਾ ਪਰਸਨਲ ਆ ਸਰਕਾਰ ਦਾ ਆਪਣੀ ਲੋਕਾਂ ਲਈ ਆਪਣੀ ਜਨਤਾ ਲਈ ਨਹੀਂ ਰੋਕਣਾ ਦਾ ਇੱਕ ਮਨਚ ਡਰਤ ਨਹੀਂ ਕੋਈ ਨਾ ਕੋਈ ਡਰ ਨਹੀਂ ਹੈ ਗੁਰੂ ਨਾਨਕ ਸਾਹਿਬ ਦੇ ਡਰ ਡਰ ਜਾ ਰਹੇ ਕਹਿੰਦਾ ਡਰ ਮੇਰੇ ਤੇ ਫੈਮਿਲੀ ਆ ਮੇਰੀ ਮਦਰ ਨਾਲ ਮੇਰੇ ਮੈਸੇਜ ਆ ਕਾ ਨਾ ਡਰ ਕੋਈ ਡਰ ਨਹੀਂ ਇਹ ਬਾਬੇ ਨਾਨਕ ਦੇ ਦਰ ਤੇ ਆਣ ਕੇ ਡਰਨਾ ਆ ਤੇ ਉਸ ਉੱਤੇ ਮੈਂ ਨਹੀਂ ਹੁੰਦਾ ਕੁਝ ਹੋ ਸਿਸਟਮ ਇਹ ਦਸਤਾ ਖੁੱਲਿਆ ਰਹੇ ਹਾਂਜੀ ਇਹ ਖੁੱਲਿਆ ਰਹੇਗਾ ਅਸੀਂ ਕਹਾਂਗੇ ਕਿ ਜਿਵੇਂ ਟਾਰੀ ਬੰਦ ਕਰ ਦਿੱਤਾ ਗਿਆ ਹੋ ਸਕਦਾ ਕਿ ਨਹੀਂ ਉੱਥੋਂ ਚਲੋ ਜਿਹੜੇ ਕਿ ਜਿਹੜੇ ਇਹ ਤੇ ਹੈਗਾ ਇੱਕ ਦਿਨ ਲਈ ਆਪਣਾ ਦਰਸ਼ਨ ਦਿਦਾਰੇ ਆਪਾਂ ਕਰਨ ਚੱਲੇ ਇੱਕ ਦਿਨ ਬਸ